ਪ੍ਰਬੰਧ, ਕੂਲਰਾਂ ਦਾ ਪ੍ਰਬੰਧ ਆਪਣੇ ਘਰਾਂ ਦੇ ਵਿੱਚ ਕਰਦੇ ਹਾਂ, ਪਰੰਤੂ ਜੋ ਆਪਣਾ ਸਾਡੇ ਘਰਾਂ ਤੋਂ ਬਾਹਰ ਵਿਚਰਨ ਵਾਲੇ ਪਸ਼ੂ ਪੰਛੀ ਜੀਵ ਜੰਤੂ ਹਨ ਤੇ ਸਾਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ।
ਆਪਣੇ ਆਲੇ ਦੁਆਲੇ ਪੰਛੀਆਂ ਲਈ ਪਾਣੀ ਜ਼ਰੂਰ ਰੱਖੋ।
ਸੋ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਿਆਂ ਨੂੰ ਆਪਣੇ ਘਰਾਂ ਦੇ ਵਿੱਚ, ਘਰਾਂ ਦੇ ਉੱਤੇ, ਆਪਣਾ ਛੱਤਾਂ ਦੇ ਉੱਤੇ ਜਾਂ ਆਲੇ ਦੁਆਲੇ ਜਿੱਥੇ ਵੀ ਕਿਤੇ ਹੁੰਦਾ, ਆਪਣਾ ਜ਼ਰੂਰ ਹੀ ਆਪਣਾ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ। ਕੁਛ ਪਾਣੀ ਦੇ ਡੋਨੇ ਭਰ ਕੇ ਰੱਖਣੇ ਚਾਹੀਦੇ ਨੇ। ਅਸੀਂ ਇੱਥੇ ਆਪਣਾ ਜਿਹੜਾ ਆਪਣਾ ਦਾਸ ਦੇਖਦੇ ਹਨ ਕਿ ਬਹੁਤ ਜਿਹੜੇ ਹਨ ਪੰਛੀ ਆਪਣਾ ਕਿਵੇਂ ਪਾਣੀ ਜਿਹੜੇ ਹਨ ਪੀਂਦੇ ਨੇ ਤੇ ਕਿਵੇਂ ਹੌਂਕਦੇ ਨੇ, ਤੇ ਜਿੱਥੇ ਪਾਣੀ ਦੇ ਅਸੀਂ ਸੈਂਕੜਿਆਂ ਦੇ ਤਾਦਾਦ ਦੇ ਵਿੱਚ ਅਸੀਂ ਭਰ ਕੇ ਜਿਹੜੇ ਹਨ ਪਾਣੀ ਦੇ ਆਪਣਾ ਬਰਤਨ ਜਿਹੜੇ ਰੱਖਦੇ ਹਾਂ ਤੇ ਪੰਛੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਪਣਾ ਪਾਣੀ ਪੀਂਦੇ ਹਨ, ਪਰ ਬੜੀ ਲੋੜ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਇੰਨੀ ਗਰਮੀ ਪੈ ਰਹੀ ਹੈ, ਇੰਨਾ ਤਾਪਮਾਨ ਵੱਧ ਰਿਹਾ, ਇਸ ਚੀਜ਼ ਦੀ ਬੜੀ ਜ਼ਰੂਰਤ ਹੈ। ਸਾਨੂੰ ਸੋਚਣਾ ਚਾਹੀਦਾ, ਨਹੀਂ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਹੈ ਇਸ ਤਪਸ਼ ਕਰਕੇ, ਗਰਮੀ ਕਰਕੇ ਜਿਹੜੇ ਹਨ ਪੰਛੀ ਜੀਵ ਜੰਤੂ ਜਿਹੜੇ ਹਨ ਉਹ ਮਰ ਜਾਂਦੇ ਨੇ। ਤੇ ਜਿੱਥੇ ਮਨੁੱਖਤਾ ਦੀ ਸੇਵਾ ਜਿਹੜੀ ਹੈ ਵੱਡੀ ਭਾਰੀ ਸੇਵਾ, ਗੁਰੂ ਦੀ ਸੇਵਾ, ਉੱਥੇ ਪਸ਼ੂ ਪੰਛੀ ਜੀਵ ਜੰਤੂਆਂ ਦੀ ਜਿਹੜੀ ਸੇਵਾ, ਇਹਨਾਂ ਨੂੰ ਬਚਾਉਣਾ, ਇਹ ਵੀ ਇੱਕ ਬੜਾ ਵੱਡਾ ਪੁੰਨ ਹੈ ਭਾਈ।